ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਜਿਹੜੇ ਵੀ ਕਿਸਾਨ ਵੀਰ ਇਸ ਚੈਨਲ ਦੇ ਉੱਪਰ ਵੀਡੀਓ ਦੇਖ ਰਹੇ ਨੇ, ਨਵੇਂ ਨੇ, ਉਸ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਿਓ, ਤਾਂ ਕਿ ਤੁਹਾਨੂੰ ਪਸ਼ੂਆਂ ਦੇ ਨਾਲ ਰਿਲੇਟਡ ਹੋਰ ਵੀਡੀਓ ਮਿਲ ਸਕਣ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪਸ਼ੂ ਜਿਹੜਾ ਲਿੱਸਾ ਹੁੰਦਾ, ਆਪਾਂ ਬਹੁਤ ਮਿਹਨਤ ਕਰਦੇ ਹਾਂ, ਕਿਸਾਨ ਵੀਰ ਕਾਫੀ ਮਿਹਨਤ ਕਰਦੇ ਆ, ਪਸ਼ੂ ਚਾਹੇ ਮੁੱਲ ਲੈ ਕੇ ਆਉਂਦੇ ਆ, ਭਾਵੇਂ ਉਹਨਾਂ ਦੇ ਘਰ ਦਾ ਪਸ਼ੂ ਹੁੰਦਾ। ਅਤੇ ਆਪਾਂ ਦੇਖਦੇ ਹਾਂ ਕਿ ਪਸ਼ੂ ਨੂੰ ਆਪਾਂ ਭਾਵੇਂ ਕਿੰਨਾ ਮਰਜ਼ੀ ਮਿਨਰਲ ਮਿਕਸਚਰ ਪਾ ਲਈਏ, ਉਹਨਾਂ ਦਾ ਡਾਈਟ ਪਲਾਨ ਵੀ ਸਹੀ ਹੁੰਦਾ। ਅਤੇ ਕਈ ਕਿਸਾਨ ਵੀਰ ਤਿੰਨੋਂ ਨਮਕ ਪਾਉਂਦੇ ਆ, ਸਿੱਧਾ ਨਮਕ, ਚਿੱਟਾ ਨਮਕ, ਕਾਲਾ ਨਮਕ ਵੀ ਪਾਉਂਦੇ ਆ ਅਤੇ ਪਸ਼ੂਆਂ ਦੀ ਡੀਵਰਮਿੰਗ ਵੀ ਕਰਦੇ ਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਆਪਣੇ ਪਸ਼ੂਆਂ ਦੀ ਕਈ ਵਾਰੀ ਹੱਡੀਆਂ ਨਿਕਲ ਆਉਂਦੀਆਂ ਨੇ, ਪਸ਼ੂ ਕਿੱਲੇ 'ਤੇ ਖੜ੍ਹਾ ਵੀ ਸੋਹਣਾ ਨਹੀਂ ਲੱਗਦਾ। ਅਤੇ ਉੱਥੇ ਆਪਾਂ ਇਹ ਮਿਹਨਤ ਕਰਦੇ ਹਾਂ ਤਾਂ ਫਿਰ ਵੀ ਆਪਣਾ ਨੂੰ ਉਹੋ ਜਿਹਾ ਰਿਜ਼ਲਟ ਨਹੀਂ ਮਿਲਦਾ। ਅਤੇ ਇਸ ਦੇ ਦੌਰਾਨ ਆਪਾਂ ਨੂੰ ਪਸ਼ੂਆਂ ਨੂੰ ਅਗਰ ਸੇਲ ਕਰਨਾ ਹੋਵੇ ਤਾਂ ਉਸ ਦੇ ਵਿੱਚ ਵੀ ਬਹੁਤ ਸਾਰੀ ਦਿੱਕਤ ਆਉਂਦੀ ਹੈ, ਕਿਉਂਕਿ ਪਸ਼ੂ ਦੀ ਸਿਹਤ ਹੀ ਵਧੀਆ ਨਹੀਂ ਹੋਏਗੀ ਤਾਂ ਫਿਰ ਉਸਦੇ ਆਪਾਂ ਨੂੰ ਨਾ ਤਾਂ ਰੇਟ ਵਧੀਆ ਮਿਲੇਗਾ, ਨਾ ਆਪਾਂ ਪਸ਼ੂ ਘਰੇ ਰੱਖਣਾ ਹੋਵੇ ਤਾਂ ਉਸਦਾ ਜਿਹੜਾ ਦੁੱਧ ਹੈ ਉਹ ਵੀ ਵਧੀਆ ਨਹੀਂ ਹੋਏਗਾ, ਦੁੱਧ ਦੀ ਪ੍ਰੋਡਕਸ਼ਨ ਵੀ ਬਹੁਤ ਘੱਟ ਹੋਏਗੀ। ਅਤੇ ਅਕਸਰ ਕਿਸਾਨ ਵੀਰ ਇਹਨਾਂ ਗੱਲਾਂ ਦਾ ਸਾਹਮਣਾ ਕਰਦੇ ਹੈ। ਫਾਰਮਿੰਗ ਦੇ ਵਿੱਚ ਵੀ ਕਾਫੀ ਦਿੱਕਤਾਂ ਆਉਂਦੀਆਂ, ਜ਼ਿਆਦਾਤਰ ਫਾਰਮ ਫੇਲ ਹੋ ਜਾਂਦੇ ਨੇ ਇਹਨਾਂ ਦਿੱਕਤਾਂ ਕਰਕੇ। ਭਾਵੇਂ ਪਸ਼ੂ ਨੂੰ ਕੋਈ ਵੀ ਬਿਮਾਰੀ ਨਹੀਂ ਹੈ, ਡਾਈਟ ਪਲਾਨ ਵੀ ਸਹੀ ਹੈ, ਬਿਲਕੁਲ ਸਹੀ ਦਿੰਦੇ ਹਾਂ ਆਪਾਂ, ਪਰ ਫਿਰ ਵੀ ਪਸ਼ੂ ਲਿੱਸਾ ਲਾਵਾਂ ਰਹਿ ਜਾਂਦਾ, ਉਸਦੇ ਹੱਡ ਦਿਖਦੇ ਹੈ। ਤਾਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਆਪਾਂ ਪਸ਼ੂਆਂ ਨੂੰ ਕਿਸ ਤਰ੍ਹਾਂ ਤਕੜੇ ਮੋਟੇ ਕਰ ਸਕਦੇ ਹਾਂ। ਤੁਸੀਂ ਕਿਸਾਨ ਵੀਰੋ ਕੀ ਕਰਨਾ ਹੈ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਤੇ ਆਪਾਂ ਨੂੰ ਚਾਰ ਚੀਜ਼ਾਂ ਦੀ ਲੋੜ ਪੈਣੀ ਹੈ ਇਸ ਦੇ ਵਿੱਚ। 400 ਗ੍ਰਾਮ ਤੁਸੀਂ ਇਸ ਦੇ ਵਿੱਚ ਅਜਵਾਇਣ ਲੈ ਲੈਣੀ ਹੈ, 200 ਗ੍ਰਾਮ ਤੁਸੀਂ ਛੋਟੀ ਹਰੜ ਲੈ ਲੈਣੀ ਹੈ, 200 ਗ੍ਰਾਮ ਹੀ ਤੁਸੀਂ ਸੁੰਢ ਲੈ ਲੈਣੀ ਹੈ ਅਤੇ 200 ਗ੍ਰਾਮ ਹੀ ਤੁਸੀਂ ਕਿਸਾਨ ਵੀਰੋ ਹਲਦੀ ਲੈ ਲੈਣੀ ਹੈ। ਇਹਨਾਂ ਚਾਰਾਂ ਚੀਜ਼ਾਂ ਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲੈਣਾ ਅਤੇ ਇਹ ਤੁਹਾਡਾ 1 ਕਿਲੋ ਦਾ ਜਿਹੜਾ ਮਿਸ਼ਰਣ ਬਣ ਜਾਵੇਗਾ। ਇਸ ਮਿਸ਼ਰਣ ਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ ਅਤੇ ਉਸ ਤੋਂ ਬਾਅਦ ਤੁਸੀਂ ਪਸ਼ੂ ਨੂੰ 100 ਗ੍ਰਾਮ ਡੇਲੀ ਦਾ ਸ਼ਾਮ ਦੇ ਟਾਈਮ 'ਤੇ ਦੇਣਾ, ਜਦੋਂ ਅਸੀਂ ਪਸ਼ੂ ਨੇ ਪੱਠੇ ਖਾ ਲਏ ਹੈ ਅਤੇ ਪਾਣੀ ਪਿਆ ਕੇ ਪਾਸੇ ਬੰਨ੍ਹਦੇ ਹਾਂ, ਤਾਂ 1 ਘੰਟੇ ਬਾਅਦ ਤੁਸੀਂ 100 ਗ੍ਰਾਮ ਇਹ ਡੋਜ਼ ਦੇਣੀ ਹੈ ਡੇਲੀ ਦੀ।
ਅਤੇ ਇੱਕ ਆਪਾਂ ਸਵੇਰ ਦੇ ਟਾਈਮ ਸਰ੍ਹੋਂ ਦਾ ਤੇਲ 50 ਗ੍ਰਾਮ ਜ਼ਰੂਰ ਦੇਣਾ, 50 ml ਸਰ੍ਹੋਂ ਦਾ ਤੇਲ ਵੀ ਦੇਣਾ। ਅਤੇ ਕਮੈਂਟਾਂ ਦੇ ਵਿੱਚ ਕਈ ਵਾਰੀ ਆਉਂਦਾ ਹੈ ਕਿ ਆਪਾਂ ਗੱਭਣ ਪਸ਼ੂ ਨੂੰ ਇਹ ਡਾਈਟ ਦੇ ਸਕਦੇ ਹਾਂ। ਹਾਂਜੀ, ਤੁਸੀਂ ਗੱਭਣ ਪਸ਼ੂ ਨੂੰ ਇਹ ਡਾਈਟ ਨਹੀਂ ਦੇ ਸਕਦੇ ਅਤੇ ਇਹ ਨੁਕਤਾ ਤੁਸੀਂ 10 ਦਿਨ ਹੀ ਵਰਤਣਾ, 10 ਦਿਨ ਤੋਂ ਜ਼ਿਆਦਾ ਨਹੀਂ ਵਰਤਣਾ। ਅਗਰ ਤੁਸੀਂ ਇਸ ਨੁਕਤੇ ਨੂੰ ਅੱਗੇ ਵਰਤਣਾ ਚਾਹੁੰਦੇ ਹੋ ਤਾਂ 10 ਦਿਨ ਦਾ ਤੁਸੀਂ ਇਹਦੇ ਵਿੱਚ ਗੈਪ ਪਾ ਲੈਣਾ, ਠੀਕ ਹੈ, ਅਤੇ ਫਿਰ 10 ਦਿਨ ਦੇ ਬਾਅਦ ਤੁਸੀਂ ਸ਼ੁਰੂ ਕਰ ਸਕਦੇ ਹੋ। ਇਹ ਬੜਾ ਹੀ ਸ਼ਾਨਦਾਰ ਨੁਕਤਾ ਹੈ ਅਤੇ 100% ਇਹ ਕੰਮ ਕਰਨ ਵਾਲਾ ਫਾਰਮੂਲਾ ਹੈ। ਅਤੇ 10 ਦਿਨ ਵਰਤ ਕੇ ਫਿਰ ਤੁਸੀਂ ਵੀਡੀਓ ਦੇ ਉੱਪਰ ਕਮੈਂਟ ਕਰਿਓ ਕਿ ਤੁਹਾਡੇ ਪਸ਼ੂਆਂ ਦੀ ਜਿਹੜੀ ਸਿਹਤ ਹੈ, ਉਹਦੇ ਵਿੱਚ ਗਰੋਥ ਹੋਈ ਹੈ ਜਾਂ ਨਹੀਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।